ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? Punjab poultry ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣਾ ਚਿਕਸ ਆ ਜਿਹੜਾ, ਉਹ ਆਪਣਾ ਗਿਆਰਾਂ ਦਿਨ ਦਾ ਹੋ ਗਿਆ। ਅੱਜ ਆਪਣਾ ਚਿਕਸ ਗਿਆਰਾਂ ਦਿਨ ਦਾ ਹੋ ਗਿਆ ਤੇ ਅੱਧੇ ਤੋਂ ਜ਼ਿਆਦਾ ਫਾਰਮ 'ਚ ਆਪਣੇ ਖੋਲ੍ਹਤਾ। ਬੱਚਾ ਪੂਰਾ ਵਧੀਆ ਐਕਟਿਵ ਆ ਬੱਚਾ, ਗਰੋਥ ਬੱਚੇ ਦੀ ਵਧੀਆ। ਤੇ ਆਪਣੇ ਸੰਪੂਰਨਾ ਕੰਪਨੀ ਨਾਲ ਕੰਟਰੈਕਟ ਹੈ, ਮਤਲਬ ਵੀ ਆਪਾਂ ਕੰਟਰੈਕਟ ਫਾਰਮਿੰਗ ਕਰ ਰਹੇ ਹਾਂ। ਤੇ ਠੀਕ ਹੈ, ਬਹੁਤ ਵਧੀਆ, ਠੀਕ ਵਧੀਆ ਬਚਦਾ ਹੈ, ਠੀਕ ਹੈ, ਸੈੱਟ ਹੈ, ਵਧੀਆ ਉਹਦਾ ਰੁਜ਼ਗਾਰ ਚੱਲੀ ਜਾਂਦਾ। ਤੇ ਪਹਿਲਾਂ ਮੈਂ ਵੀ ਪੜ੍ਹ ਕੇ ਐਂ ਤੀ ਵੀ ਕਿਤੇ ਨੌਕਰੀ ਲੱਗ ਜਾਂਗੇ, ਕੁਛ ਹੋਰ ਮਤਲਬ ਕਰ ਲਾਂਗੇ। ਮੈਂ ਪਹਿਲਾਂ ਇਹ ਲਾਈਨ ਬਾਰੇ ਕਦੇ ਸੋਚਿਆ ਨਹੀਂ ਸੀ ਵੀ ਮੈਂ ਇਹ ਲਾਈਨ 'ਚ ਆ ਜਾਊਂਗਾ। ਅੱਜ ਮੈਨੂੰ ਚਾਰ ਸਾਲ ਹੋ ਗਏ, ਚਾਰ ਸਾਢੇ ਚਾਰ ਸਾਲ। ਅਤੇ ਬੀ ਏ ਕਰੀ, ਐਮ ਏ ਕਰੀ, ਉਹਦਾ ਕੋਈ ਮੈਨੂੰ ਬੈਨੀਫਿਟ ਨਹੀਂ ਮਿਲਿਆ। ਤਾਂ ਆਪਣੇ ਲਵੇ ਚਾਚਾ ਜੀ ਦੇ ਮੁੰਡੇ ਤੇ ਜਿਹੜੇ ਉਹਨਾਂ ਦਾ ਫਾਰਮ ਤੀ, ਉਹਨਾਂ ਲਵੇ ਜਾਂਦਾ ਰਿਹਾ ਮੈਂ, ਮੈਨੂੰ ਇਹ ਕੰਮ ਵਧੀਆ ਲੱਗਿਆ। ਅਤੇ ਫਿਰ ਉਹ ਤੋਂ ਬਾਅਦ 'ਚ ਮੈਂ ਪਟਿਆਲੇ ਇਹਦਾ ਪੋਲਟਰੀ ਬਾਰੇ ਟ੍ਰੇਨਿੰਗ ਲਈ, ਪੋਲਟਰੀ ਬਾਰੇ ਟ੍ਰੇਨਿੰਗ ਲੈਤੀ, ਸਰਟੀਫਿਕੇਟ ਮਿਲਿਆ ਅਤੇ ਆਪਾਂ ਨੇ ਇਹ ਕੰਮ ਸ਼ੁਰੂ ਕਰ ਲਿਆ। ਅਤੇ ਉਹ ਤੋਂ ਬਾਅਦ 'ਚ ਇਹਦੇ ਵਿੱਚ ਵਧੀਆ ਮੈਨੂੰ ਇਨਕਮ ਮਿਲੀ, ਵਧੀਆ ਸਾਰਾ ਵਧੀਆ, ਆਪਦੇ ਮਨ ਨੂੰ ਸ਼ਾਂਤੀ ਹੋਣ ਲੱਗ ਗਈ ਵੀ ਹਾਂ ਚੱਲ ਆਪਾਂ ਆਪਦੇ ਰੁਜ਼ਗਾਰ ਲੱਗ ਗਏ, ਕਿੱਤੇ ਲੱਗ ਗਏ। ਅਤੇ ਬਹੁਤ ਜੇ ਮੇਰੇ ਵੀਰ ਨੇ ਕਿਸੇ ਨੇ ਨਵਾਂ ਪੋਲਟਰੀ ਫਾਰਮ ਚ ਖੋਲ੍ਹਣਾ ਹੈ, ਜੇ ਕੋਈ ਡਰ ਰਿਹਾ ਵੀ ਆਏਂ ਆ ਕੋਈ ਹੋਰ ਆ, ਉਹ ਕੋਈ ਗੱਲ ਨਹੀਂ, ਖੋਲ੍ਹ ਲਏ ਵਧੀਆ, ਪਰ ਬੰਦਾ ਖੋਲ੍ਹੇ ਮਤਲਬ ਕਿ ਇਹਨੂੰ ਪਾਵੇ ਪੋਲਟਰੀ ਫਾਰਮ ਨੂੰ ਤਾਂ ਜੇ ਬੰਦਾ ਕੰਮ ਕਰੂ। ਜੇ ਪੰਜ ਹਜ਼ਾਰ ਦਾ ਪੰਜ ਹਜ਼ਾਰ ਬੱਚੇ ਦਾ ਆਪਾਂ ਫਾਰਮ ਪਾਵਾਂਗੇ, ਉਹ ਬੰਦਾ ਛੇਤੀ ਪਾਸ ਨਹੀਂ ਹੋਊਗਾ ਜਿਹੜਾ ਬੰਦਾ ਲੇਬਰ ਤੋਂ ਕੰਮ ਕਰਾਊਗਾ। ਲੇਬਰ ਤੋਂ ਬੰਦਾ ਕੰਮ ਕਰਾ ਕੇ ਛੇਤੀ ਇਹ ਕਿੱਤੇ 'ਚ ਪਾਸ ਨਹੀਂ ਹੋਊਗਾ। ਹਾਂ, ਲੇਬਰ ਤੋਂ ਕੰਮ ਕਦੋਂ ਕਰਾਉਣਾ, ਲੇਬਰ ਵਾਲਾ ਬੰਦਾ ਕਦੋਂ ਰੱਖਣਾ? ਜਦੋਂ ਆਪਣਾ ਪੋਲਟਰੀ ਫਾਰਮ ਦਸ ਹਜ਼ਾਰ ਤੋਂ ਉੱਪਰ ਹੋ ਗਿਆ, ਦਸ ਹਜ਼ਾਰ ਬੱਚੇ ਤੋਂ ਪਲੱਸ ਹੋ ਗਿਆ, ਫੇਰ ਆਪਾਂ ਨੂੰ ਲੇਬਰ ਵਾਲਾ ਬੰਦਾ ਰੱਖਣ 'ਚ ਫਾਇਦਾ। ਜੇ ਆਪਾਂ ਕਹਿ ਦਈਏ ਵੀ ਪੰਜ ਹਜ਼ਾਰ ਬੱਚਾ ਲੇਬਰ ਵਾਲਾ ਰੱਖ ਲਓ, ਨਹੀਂ, ਇਹ 'ਚ ਕੋਈ ਫਾਇਦਾ ਨਹੀਂ ਲੇਬਰ ਵਾਲਾ ਰੱਖਣ ਨੂੰ। ਕਿਉਂ ਨਹੀਂ ਫਾਇਦਾ, ਤੁਹਾਨੂੰ ਮੈਂ ਦੱਸਦਾ। ਬਾਈ ਚਾਂਸ ਕੰਟਰੈਕਟ ਫਾਰਮਿੰਗ ਆਪਣੀ, ਮਹੀਨਾ ਬੱਚਾ ਇਹਨਾਂ ਨੇ ਲੇਟ ਕਰਤਾ ਕੰਪਨੀ ਵਾਲਿਆਂ ਨੇ, ਮਹੀਨਾ ਬੱਚਾ ਲੇਟ ਹੋ ਗਿਆ। ਅਤੇ ਲੇਟ ਹੋਣ 'ਤੇ ਜਿਹੜਾ ਬੰਦੇ ਦੀ ਜਿਹੜਾ ਆਪਾਂ ਭਈਆ ਰੱਖਿਆ ਜਾਂ ਕੋਈ ਵੀ ਰੱਖਿਆ, ਉਹਦੀ ਤਨਖਾਹ ਆਟੋਮੈਟਿਕ ਚੱਲ ਰਹੀ ਹੈ। ਮਹੀਨੇ ਦੀ ਤਨਖਾਹ ਘੱਟੋ ਘੱਟ ਬਾਰਾਂ ਤੋਂ ਪੰਦਰਾਂ ਹਜ਼ਾਰ ਦੇ ਵਿੱਚ ਵਿੱਚ ਬੰਦਾ ਲੈਂਦਾ। ਅਤੇ ਇੱਕ ਮਹੀਨੇ ਦੀ ਤਨਖਾਹ ਉਹ ਪੈ ਗਈ। ਉਦੋਂ ਬਾਅਦ 'ਚ ਫਿਰ ਆਪਾਂ ਮਹੀਨੇ ਤੋਂ ਬਾਅਦ ਬੱਚਾ ਕੰਪਨੀ ਨੇ ਦੇਤਾ, ਦਿੱਤਾ ਹੋਇਆ ਬੱਚਾ। ਉਦੋਂ ਬਾਅਦ 'ਚ ਮੈਂ ਤੁਹਾਨੂੰ ਦੱਸਦਾ, ਉਦੋਂ ਬਾਅਦ 'ਚ ਆਪਣਾ ਬ ਬੱਚਾ ਪੈਂਤੀ ਤੋਂ ਚਾਲੀ ਦਿਨਾਂ 'ਚ ਅੱਡ ਅੱਡ ਕੰਪਨੀਆਂ ਦੇ ਹਿਸਾਬ ਨੇ, ਜਿਵੇਂ ਸੰਪੂਰਨ ਹੈ ਉਹ ਬੱਤੀ ਤੋਂ ਛੱਤੀ ਸੈਂਤੀ ਦਿਨਾਂ ਦੇ ਵਿੱਚ ਚੱਕ ਲੈਂਦੀ ਹੈ, ਜਿਹੜੀ ਆਈ ਵੀ ਹੈ ਉਹ ਚਾਲੀ ਤੋਂ ਪੰਤਾਲੀ ਦਿਨਾਂ 'ਚ ਚੱਕ ਲੈਂਦੀ ਹੈ। ਬਸ ਅੱਡ ਅੱਡੋ ਅੱਡੋ ਕੰਪਨੀਆਂ ਦੇ ਹਿਸਾਬ ਨੇ। ਅਤੇ ਮੰਨ ਕੇ ਚੱਲੋ ਮਹੀਨਾ ਮਹੀਨਾ ਤਾਂ ਊਂ ਆਪਣੇ ਲੇਟ ਹੋ ਗਿਆ, ਬੰਦੇ ਦੀ ਲੇਬਰ ਪੈ ਗਈ। ਮਹੀਨਾ ਇਹ 'ਚ ਡੇਢ ਮਹੀਨਾ ਫਾਰਮ ਆਪਣਾ ਪੋਲਟਰੀ ਆਪਣੇ ਕੰਮ ਕਰਿਆ, ਬੱਚਾ ਆਇਆ ਆ ਬਈਏ ਬੰਦੇ ਨੇ ਕੰਮ ਕਰਿਆ, ਡੇਢ ਮਹੀਨੇ ਦੀ ਲੇਬਰ ਇੱਧਰ ਪੈ ਗਈ, ਢਾਈ ਮਹੀਨਿਆਂ ਦੀ ਹੋ ਗਈ। ਉਹੀ ਢਾਈ ਮਹੀਨੇ ਜਿਹੜਾ ਪੰਜ ਹਜ਼ਾਰ ਬੱਚੇ 'ਚੋਂ ਚਾਲੀ ਹਜ਼ਾਰ, ਪੰਤਾਲੀ ਹਜ਼ਾਰ ਕੁਛ ਵੀ ਚੱਲ ਵੱਧ ਬਚਦਾ, ਜੋ ਬਚਣਾ ਹੁੰਦਾ ਉਹ ਪੈ ਜਾਂਦਾ। ਮੰਨ ਕੇ ਚੱਲੋ ਪੰਦਰਾਂ ਲੇਟ ਬੱਚਾ ਪਿਆ ਤੀ, ਬਾਰਾਂ ਹਜ਼ਾਰ ਉਹ ਪੈ ਗਿਆ, ਬਾਰਾਂ ਹਜ਼ਾਰ ਗਾਹਾਂ ਜਦ ਆਪਣਾ ਬੱਚਾ ਆਇਆ ਮਹੀਨੇ ਦਾ ਹੋ ਗਿਆ ਉਹ ਪੈ ਗਿਆ, ਚੌਵੀ ਹਜ਼ਾਰ ਰੁਪਈਆ ਹੋ ਗਿਆ ਦੋ ਮਹੀਨਿਆਂ ਦਾ। ਮਹੀਨੇ ਦਾ ਬੱਚਾ ਅਤੇ ਮਹੀਨਾ ਜਿਹੜਾ ਆਪਾਂ ਨੂੰ ਬੱਚਾ ਪਿਆ ਨਹੀਂ ਤੀ, ਚੌਵੀ ਹਜ਼ਾਰ ਹੋ ਗਿਆ। ਅਤੇ ਉਦੋਂ ਬਾਅਦ 'ਚ ਬੱਚਾ ਆਪਣਾ ਜਾਂਦਾ ਚਾਲੀ ਦਿਨਾਂ ਦਾ, ਦਸ ਦਿਨ ਉਹ ਲਾ ਲਓ, ਉਹੀ ਛੱਬੀ ਹਜ਼ਾਰ ਰੁਪਈਆ ਮਤਲਬ ਕਿ ਆਪਾਂ ਨੂੰ ਲੇਬਰ ਦਾ ਪੈ ਗਿਆ, ਛੱਬੀ ਹਜ਼ਾਰ ਰੁਪਈਆ ਲੇਬਰ ਦਾ ਪੈ ਗਿਆ। ਅਤੇ ਉਹੀ ਦਸ ਪੰਦਰਾਂ ਹਜ਼ਾਰ ਦੀ ਦਵਾਈ ਹੋ ਗਈ ਅਤੇ ਬਾਕੀ ਸਾਰਾ ਕੁਛ। ਮਤਲਬ ਕਿ ਕਹਿਣ ਦਾ ਮਤਲਬ ਮੇਰੇ ਇਹ ਹੈ ਵੀ ਆਪਾਂ ਕਹਿ ਦਈਏ ਪੰਜ ਹਜ਼ਾਰ ਬੱਚੇ 'ਤੇ ਬੰਦਾ ਰੱਖ ਲਓ, ਕੋਈ ਬਚਤ ਨਹੀਂ ਵੀਰ। ਕੰਮ ਬੰਦੇ ਨੂੰ ਆਪ ਕਰਨਾ ਪਊ ਜੇ ਬੰਦੇ ਨੇ ਗਾਹਾਂ ਵਧਣਾ, ਜੇ ਬੰਦੇ ਨੇ ਆਪਦੀ ਪੋਲਟਰੀ ਵਧਾਉਣੀ ਹੈ। ਪੰਜ ਹਜ਼ਾਰ ਤੋਂ ਛੇ ਹਜ਼ਾਰ ਬੱਚਾ ਆਪ ਪਾਲੋ, ਵਧੀਆ ਬਚਤ ਹੋਊਗੀ, ਠੀਕ ਆ। ਕਿਤੇ ਹੋਰ ਪਾਸੇ ਨਹੀਂ ਜਾਓਗੇ, ਗਲਤ ਕੰਮਾਂ 'ਚ ਨਹੀਂ ਜਾਓਗੇ, ਆਪਦਾ ਕੰਮ ਕਰੋਗੇ, ਠੀਕ ਹੈ। ਮੈਂ ਐਂ ਨਹੀਂ ਕਹਿੰਦਾ, ਚੀਜ਼ ਬਹੁਤ ਵਧੀਆ। ਜਿਹੜਾ ਬੰਦਾ ਪੰਜ ਹਜ਼ਾਰ ਬੱਚਾ ਆਪ ਪਾਲ ਰਿਹਾ, ਉਹਨੂੰ ਬਹੁਤ ਵਧੀਆ ਬੈਨੀਫਿਟ ਹੈ, ਬਹੁਤ ਵਧੀਆ ਸੈੱਟ ਹੈ ਕੰਮ ਉਹਦਾ।
ਲੇਬਰ ਤੋਂ ਨਹੀਂ ਬਚਦਾ ਹੈਗਾ। ਲੇਬਰ ਵਾਲਾ ਉਹੀ ਗੱਲ ਹੈ, ਕਈ ਗੱਲ ਆਪਣਾ ਮੰਨ ਕੇ ਚੱਲੋ ਲਾਟ ਹੈ, ਲਾਟ ਪੈ ਗਿਆ ਆ ਹੁਣ ਕਣਕਾਂ ਕੁਣਕਾਂ ਵੇਲੇ ਲਾਟ ਕਈ ਗੱਲ ਵਾਇਰਲ ਦੀ ਦਿੱਕਤ ਆ ਜਾਂਦੀ ਹੈ, ਲਾਟ ਖਰਾਬ ਹੋ ਗਿਆ, ਠੀਕ ਹੈ। ਲੇਬਰ ਦਾ ਚੌ ਚੌਵੀ ਹਜ਼ਾਰ ਰੁਪਈਆ ਆਪਾਂ ਨੂੰ ਕੰਪਨੀ ਨੇ ਕੁਛ ਵੀ ਨਹੀਂ ਦਿੱਤਾ, ਖਰਚ ਹੀ ਮੁੜਿਆ ਆਪਣਾ ਜਿਹੜਾ ਫੋਨ 'ਤੇ ਆਇਆ, ਬਿਜਲੀ ਦਾ ਹੋਇਆ, ਵਾਇਰਲ ਆ ਜਾਂਦਾ ਜਦ, ਅਤੇ ਫਿਰ ਉਹ ਉਹਦੇ ਵਾਲਾ ਆਪਣਾ ਲੇਬਰ ਵਾਲਾ ਖਰਚਾ ਆਪਣੇ ਗਲ ਪੈ ਜਾਂਦਾ। ਅਤੇ ਉਦੋਂ ਬਾਅਦ 'ਚ ਗੱਲ ਸੁਣੋ, ਬਾਰਾਂ ਹਜ਼ਾਰ ਬੱਚੇ 'ਤੇ ਲੇਬਰ ਉਹੀ ਬਾਰਾਂ ਤੇਰਾਂ ਹਜ਼ਾਰ ਰੁਪਈਏ 'ਚ ਹੋਊਗੀ, ਪੰਜ ਹਜ਼ਾਰ ਬੱਚੇ 'ਤੇ ਬਾਰਾਂ ਤੇਰਾਂ ਹਜ਼ਾਰ। ਪੈਸੇ ਲੇਬਰ ਉਨੀ ਲਊਗੀ ਚਾਹੇ ਬਾਰਾਂ ਹਜ਼ਾਰ ਬੱਚਾ, ਇੱਕ ਦੋ ਹਜ਼ਾਰ ਦਾ ਫਰਕ ਪੈ ਪੈ ਸਕਦਾ, ਪਰ ਪੈਸੇ ਉਨੀ ਲਊਗੀ। ਇਹਦੇ ਕਰਕੇ ਆਪਾਂ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਵੀ ਲੇਬਰ ਨਾ ਰੱਖੋ, ਆਪ ਕੰਮ ਕਰੋ। ਜਿਹੜਾ ਬੰਦਾ ਨਵਾਂ ਕੰਮ ਕਰ ਰਿਹਾ, ਵਧੀਆ ਟ੍ਰੇਨਿੰਗ ਲੈ ਕੇ ਬੰਦਾ ਆਪ ਕੰਮ ਕਰੇ, ਠੀਕ ਹੈ। ਇਹ ਚੀਜ਼ 'ਚ ਜਿਹੜੀ poultry ਆ, ਇਹ ਚੀਜ਼ 'ਚ ਐਂ ਨਾ ਦੇਖੋ ਵੀ ਆਪਣਾ ਕੰਮ ਬੰਦਾ ਕਰ ਰਿਹਾ ਛੱਡ ਪਰੇ, ਇਹ 'ਚ ਕੁਛ ਵੀ ਹੋ ਸਕਦਾ ਵੀਰ। ਇਹ ਤਾਂ ਇਹੋ ਜਿਹੀ ਚੀਜ਼ ਹੈ ਵੀ ਪਹਿਲੇ ਦਿਨ ਤੋਂ ਪੈਂਤੀ ਦਿਨਾਂ ਤੱਕ ਜਦੋਂ ਬੱਚਾ ਲਿਫਟਿੰਗ ਨਹੀਂ ਹੁੰਦਾ, ਉਨਾ ਚਿਰ ਸੋਚ ਏ ਸੋਚ ਹੈ, ਕੁਛ ਵੀ ਹੋ ਸਕਦਾ ਵੀਰ। ਇਹ poultry ਹੈ, ਇਹ 'ਚ ਤਾਂ ਅੱਧੇ ਘੰਟੇ 'ਚ ਬਹੁਤ ਕੁਛ ਹੋ ਜਾਂਦਾ, ਅੱਧੇ ਘੰਟੇ ਦੇ ਵਿੱਚ ਵਿੱਚ ਇਹ 'ਚ ਬਹੁਤ ਕੁਛ ਹੋ ਜਾਂਦਾ। ਇਹਦੇ ਕਰ ਉਸ ਕਰਕੇ ਮੈਂ ਕਹਿਣਾ ਵੀ ਪੂਰੀ ਨੌਲੇਜ ਲੈ ਕੇ ਕੰਮ ਕਰੋ, ਜਿਹੜਾ ਆਪਾਂ ਨੂੰ ਕੋਈ ਖਤਰਾ ਨਾ ਹੋਵੇ, ਆਪਾਂ ਵਧੀਆ ਕੰਮ ਕਰੀਏ। ਅਤੇ ਹੁਣ ਆਪਾਂ ਬੱਚੇ 'ਤੇ ਆਉਣੇ ਆ। ਅੱਜ ਆਪਣਾ ਬੱਚਾ ਗਿਆਰਾਂ ਦਿਨ ਦਾ ਹੋਇਆ, ਠੀਕ ਹੈ। ਅਤੇ ਇਹਨੂੰ ਪਹਿਲੇ ਦਿਨ ਆਪਾਂ ਨੇ ਪਹਿਲੇ ਦਿਨ ਪਾਇਆ ਤੀ ਆਪਣੇ ਇਹਨੂੰ ਹਜ਼ਾਰ ਬੱਚੇ ਨੂੰ ਇੱਕ ਕਿਲੋ ਗੁੜ ਅਤੇ ਸੌ ਗ੍ਰਾਮ ਮਿੱਠਾ ਸੋਡਾ, ਠੀਕ ਹੈ। ਆਪਣਾ ਆਇਆ ਤੀ ਪੰਜ ਹਜ਼ਾਰ ਬੱਚਾ, ਇਹਨੂੰ ਆਪਾਂ ਨੇ ਪੰਜ ਕਿਲੋ ਗੁੜ ਪੰਜ ਸੌ ਗ੍ਰਾਮ ਮਿੱਠਾ ਸੋਡਾ ਪਾਇਆ ਤੀ। ਅਤੇ ਉਦੋਂ ਬਾਅਦ 'ਚ ਇਹਨੂੰ ਆਪਾਂ ਨੇ ਇੱਕ ਤਾਂ ਆਪਾਂ ਨੇ ਪਾਈ ਤੇ ਇਦੋਂ ਬਾਅਦ 'ਚ ਬਿਮਰਾਲ ਚਲ ਚਲਾਈ ਆ ਆਪਾਂ ਨੇ ਦੋ ਤਿੰਨ ਦਿਨ ਬਿਮਰਾਲ ਚਲਾਈ ਹੈ। ਅਤੇ ਹੁਣ ਮਤਲਬ ਕਿ ਥੋੜ੍ਹਾ ਜਿਹਾ ਟਾਈਮ ਪਹਿਲਾਂ ਸੈੱਟ ਐਂ ਚੱਲ ਰਿਹਾ ਸੀ ਫੋਕਾ ਪਾਣੀ ਇਕੱਲਾ, ਆਪਣਾ ਸੈਨੀਟਾਈਜ਼ਰ ਪਾ ਦਾਂਗੇ ਅਤੇ ਪਾਣੀ ਪਾਣੀ ਸਾਫ਼ ਵਾਲਾ। ਹੁਣ ਆਪਾਂ ਪਾਉਣੇ ਆ ਇਕੱਲਾ, ਹੁਣ ਚੱਲ ਰਹੀ ਆ ਆਪਣੀ ਗੜਸੈਨ ਮੈਡੀਸਨ ਹੈ, ਉਹ ਚੱਲ ਰਹੀ ਆ। ਹੁਣ ਇਹ ਤੋਂ ਬਾਅਦ 'ਚ ਆਪਾਂ ਇਹਨੂੰ ਪਾਵਾਂਗੇ ਲੈਂਫੋਗੇਅਰ ਚਲਾ ਦਾਂਗੇ। ਹੁਣ ਆਪਾਂ ਇਹਨੂੰ ਲੈਂਫੋਗੇਅਰ ਚਲਾ ਦਾਂਗੇ ਚਾਰ ਪੰਜ ਦਿਨ।
ਲੈਂਫੋਕੇਅਰ ਚਲਾ ਕੇ ਫਿਰ ਇਹਨੂੰ ਕੁਛ ਨਹੀਂ ਪਾਉਂਦੇ, ਲੀਵਰ ਵਾਲੀ ਦੇਖਾਂਗੇ, ਜੇ ਆਪਾਂ ਨੂੰ ਲੋੜ ਪਈ ਆਪਾਂ ਲੀਵਰ ਵਾਲੀ ਤਾਂ ਪਾ ਦਾਂਗੇ, ਨਹੀਂ ਕੋਈ ਲੋੜ ਨਹੀਂ ਹੈਗੀ, ਚੱਲਣ ਦੋ ਹੀ। ਉਹ ਜਿੰਨੀ ਆਪਾਂ ਦਵਾਈ ਪਾਉਂਦੇ ਆ, ਬੱਚੇ ਨੂੰ ਛੇੜੋ ਨਾ, ਜੇ ਬੱਚਾ ਸੈੱਟ ਚੱਲ ਰਿਹਾ ਉਹਨੂੰ ਜਮੀ ਨਾ ਛੇੜੋ। ਜੇ ਆਪਾਂ ਨੇ ਮਤਲਬ ਕਿ ਊਈਂ ਆਪਾਂ ਉਹਨੂੰ ਦਵਾਈ ਪਾਈ ਜਾਂਦੇ ਹਾਂ ਤਾਂ ਬਹੁਤ ਦਿੱਕਤ ਆਉਂਦੀ ਹੈ, ਇੱਕੋ ਲਾਈ ਬਣ ਜਾਂਦੀ ਹੈ ਬੱਚੇ 'ਚ। ਆਪਾਂ ਦਵਾਈ ਮੈਡੀਸਨ, ਕਈ ਨਵੇਂ ਬੰਦੇ ਕੀ ਕਰਦੇ ਨੇ, ਨਵੇਂ ਫਾਰਮ ਵਾਲੇ, ਉਹਨਾਂ ਨੂੰ ਐਂ ਹੁੰਦਾ ਵੀ ਆਪਾਂ ਦਵਾਈ ਪਾ ਦਈਏ ਵੀ ਬੱਚਾ ਗਰੋਥ ਕਰੂਗਾ, ਹੈ ਨਾ, ਵੀ ਆਪਾਂ ਬੱਚੇ ਨੂੰ ਗਰੋਥ ਕਰਾਈਏ ਫੁੱਲ। ਉਹ ਗਰੋਥ ਦੇ ਚੱਕਰ 'ਚ ਬੱਚੇ ਨੂੰ ਦਵਾਈ ਪਾਈ ਜਾਂਦੇ ਨੇ, ਮੈਡੀਸਨ ਪਾਈ ਜਾਂਦੇ ਨੇ, ਉਹ ਇੱਕੋ ਲਾਈ ਬਣ ਜਾਂਦੀ ਹੈ। ਜਦ ਇੱਕੋ ਲਾਈ ਆ ਜਾਂਦੀ ਹੈ, ਉਹ ਬਹੁਤ ਮਾੜੀ ਆ। ਇੱਕੋ ਲਾਈ ਬਣ ਗਈ ਬੱਚੇ 'ਚ, ਮੋਰਟੈਲਿਟੀ ਸ਼ੁਰੂ, ਫਿਰ ਮੋਰਟੈਲਿਟੀ ਮਸਾਂ ਕੰਟਰੋਲ 'ਚ ਆਉਂਦੀ ਹੈ। ਇਸ ਕਰਕੇ ਜਦ ਇਹਦੀ ਨੂੰ ਲੋੜ ਹੈ ਮੈਡੀਸਨ ਦੀ, ਉਦੋਂ ਮੈਡੀਸਨ ਪਾਓ, ਨਹੀਂ ਅਦਰਵਾਈਜ਼ ਮੈਡੀਸਨ ਇਹਨੂੰ ਪਾਓ ਨਾ, ਠੀਕ ਹੈ। ਅਤੇ ਆਪਾਂ ਸਾਰਾ ਕੁਛ ਹੁਣ ਦੱਸਿਆ ਕਰਾਂਗੇ। ਮੈਨੂੰ ਮੁੰਡੇ ਨੇ ਆਖਿਆ ਸੀ, ਮਿੱਤਰ ਨੇ, ਕਹਿੰਦਾ ਯਾਰ ਤੂੰ ਵੀਡੀਓ ਪਾਇਆ ਕਰ, ਕਹਿੰਦਾ ਯਾਰ ਤੂੰ ਵੀਡੀਓ ਕਾਹਤੋਂ ਨਹੀਂ ਪਾਉਂਦਾ, ਮਤਲਬ ਕਿ ਕਹਿੰਦਾ ਤੈਨੂੰ ਵਧੀਆ ਸੈੱਟ ਹੈ, ਹੁਣ ਤੂੰ ਮਤਲਬ ਕਿ ਨਵੇਂ ਬੰਦਿਆਂ ਨੂੰ ਦੱਸਿਆ ਕਰ। ਮੈਂ ਉਹਦੇ ਕਰਕੇ ਵੀਡੀਓ ਪਾਉਣ ਲੱਗਾ, ਕੋਈ ਅਦਰਵਾਈਜ਼ ਆਪਾਂ ਨੂੰ ਐਡਾ ਉਹ ਨਹੀਂ ਹੈਗਾ, ਆਪਾਂ ਮਤਲਬ ਕਿ ਇੰਨੇ ਵਧੀਆ ਨਹੀਂ ਬੋਲ ਸਕਦੇ। ਆਪਾਂ ਤਾਂ ਜੱਟ, ਜਿਵੇਂ ਜੱਟ ਪਰਿਵਾਰ ਦੇ ਆ, ਸਿੱਧੀ ਬੋਲਦੇ ਆ, ਜਿਵੇਂ ਆਪਣੇ ਮੂੰਹ 'ਚ ਆਉਂਦਾ ਹੀ ਗੱਲ ਕਰਦੇ ਆਪਾਂ, ਆਪਾਂ ਨੂੰ ਹੋਰ ਤਰ੍ਹਾਂ ਤਾਂ ਬੋਲਣਾ ਆਉਂਦਾ ਨਹੀਂ, ਠੀਕ ਹੈ ਜੀ। ਅਤੇ ਭਾਈ ਐਂ ਕਰਿਓ, ਹੁਣ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਬਾਈ ਬਣ ਕੇ। ਤੁਹਾਨੂੰ ਮੈਂ ਇਕੱਲੀ ਇਕੱਲੀ ਚੀਜ਼ ਦੱਸੂ ਪੋਲਟਰੀ ਬਾਰੇ, ਕੀ ਕਦੋਂ ਪਾਉਣੀ ਆ, ਕਿਹੜੀ ਦਵਾਈ ਕਦੋਂ ਪਾਉਣੀ ਹੈ, ਕੀ ਇਹ ਬਿਮਾਰੀ, ਜੇ ਆਹ ਬਿਮਾਰੀ ਆ ਜੇ ਕੀ ਹੱਲ ਹੈ। ਮੈਂ ਤੁਹਾਨੂੰ ਮਤਲਬ ਵੀ ਡਾਕਟਰ ਨਾਲ ਵੀ ਗੱਲ ਕਰਾਇਆ ਕਰਾਂਗੇ, ਜਾਂ ਡਾਕਟਰ ਆਇਆ ਕਰੂ ਆਪਣੇ ਫਾਰਮ 'ਤੇ, ਕੋਈ ਆਪਾਂ ਨੂੰ ਦਿੱਕਤ ਆਇਆ ਕਰੂਗੀ, ਤੁਹਾਨੂੰ ਸਾਰਾ ਕੁਝ ਦੱਸਿਆ ਕਰਾਂਗੇ। ਭਾਈ ਧੰਨਵਾਦ ਬਾਈ ਬਣ ਕੇ ਚੈਨਲ ਸਬਸਕ੍ਰਾਈਬ ਕਰ ਲਓ ਵੀਰਾ, ਦੱਬ ਦਿਓ ਕੰਮ, ਚੱਕ ਦਿਓ। ਹੁਣ ਮੈਂ ਆ ਗਿਆ YouTube 'ਤੇ, ਠੀਕ ਹੈ। ਤੁਹਾਨੂੰ ਸਾਰਾ ਕੁਝ ਦੱਸਾਂਗੇ, ਰੇਟ ਵੀ ਦੱਸਿਆ ਕਰਾਂਗੇ ਵੀ ਕੀ ਰੇਟ ਚੱਲ ਰਿਹਾ ਅੱਜ, ਠੀਕ ਹੈ। ਅਤੇ ਧੰਨਵਾਦ ਜੀ, thank you by.